ਮੈਮ, ਇੱਕ ਭਾਗੂ ਰੋਡ ਨੂੰ ਲੈ ਕੇ ਕੀ ਅਪਡੇਟ ਆ? ਉਹ ਚੌੜੀ ਕਰਨੀ ਸੀ, ਕਦੋਂ ਤੱਕ ਹੋ ਜਾਏਗੀ?
ਸਤਿ ਸ਼੍ਰੀ ਅਕਾਲ ਜੀ। ਆਪਣੀ ਭਾਗੂ ਰੋਡ ਦਾ ਜਿਹੜਾ ਚੌੜਾ ਕਰਨ ਦਾ ਕੰਮ ਚੱਲ ਰਿਹਾ ਹੈ, ਉਹ ਥੋੜਾ ਮੀਂਹ ਕਾਰਨ ਤੇ ਹੜ੍ਹਾਂ ਕਾਰਨ ਆਪਾਂ ਇੱਕ ਵਾਰ ਵਿਚਾਲੇ ਰੋਕ ਦਿੱਤਾ ਸੀ, ਕਿਉਂਕਿ ਸਾਰੇ ਆਪਣੇ ਪੰਜਾਬ ਵਿੱਚ ਮੁਸ਼ਕਿਲਾਂ ਸੀ। ਬਠਿੰਡਾ ਵਿੱਚ ਵੀ ਕਈ ਆਪਣੇ ਏਰੀਆ ਸੀ, ਖਾਸ ਕਰ ਰੂਰਲ ਏਰੀਆ, ਜਿਸ ਦੇ ਵਿੱਚ ਆਪਣਾ ਮੀਂਹ ਦੇ ਕਾਰਨ ਥੋੜਾ ਪ੍ਰੋਬਲਮ ਸੀ ਤੇ ਆਪਣਾ ਸਾਰਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਸਾਰੇ ਉਸ ਵੇਲੇ ਲੱਗੇ ਹੋਏ ਸੀ। ਇਸ ਲਈ ਆਪਾਂ ਵਿੱਚ ਥੋੜਾ ਸਾ ਰੋਕ ਦਿਆ ਸੀ ਅਤੇ ਮੀਨਵਾਈਲ ਆਪਾਂ ਲੋਕਾਂ ਨੂੰ ਆ ਬੇਨਤੀ ਕਰ ਰਹੇ ਹਾਂ, ਕਮਿਸ਼ਨਰ ਨਗਰ ਨਿਗਮ ਦੀ ਤਰਫੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ ਬੇਨਤੀ ਕੀਤੀ ਜਾਂਦੀ ਹੈ ਸਾਰੇ ਆਪਣੇ ਭਰਾ ਭੈਣਾਂ ਨੂੰ ਕਿ ਜਿਹੜੇ ਕਾਰਪੋਰੇਸ਼ਨ ਵੱਲੋਂ ਲਾਲ ਨਿਸ਼ਾਨ ਲਗਾਏ ਗਏ ਹੈ, ਉਹ ਜੇ ਖੁਦ ਹੀ ਆਪਣੀ ਜਿਹੜੀ ਹੈ ਉਸ ਦੇ ਮੁਤਾਬਿਕ ਆਪਣੀ ਜਿਹੜੀ ਕੰਸਟਰਕਸ਼ਨ ਕੀਤੀ ਹੋਈ ਹੈ ਉਸ ਨੂੰ ਤੋੜ ਦਿੱਤਾ ਜਾਏ, ਤਾਂ ਕਿ ਕਾਰਪੋਰੇਸ਼ਨ ਵੱਲੋਂ ਕੋਈ ਵੀ ਕੰਮ ਨਾ ਕੀਤਾ ਜਾਏ। ਤੇ ਆਪਾਂ ਉਸ ਨੂੰ ਬੇਨਤੀ ਕਰਕੇ ਲੋਕਾਂ ਨੂੰ ਕਹਿ ਰਹੇ ਹਾਂ। ਕੁਝ ਭਰਾਵਾਂ ਨੇ ਆਪਾਂ ਨੇ ਆਪਣਾ ਕਹਿਣਾ ਮੰਨਦੇ ਹੋਏ ਕੁਝ ਆਪਣੀ ਦੁਕਾਨ ਤੋੜ ਵੀ, ਮਤਲਬ ਆਪਣੀ ਜਿਹੜਾ ਏਰੀਆ ਪਿੱਛੇ ਕਰ ਵੀ ਲਿੱਤਾ ਹੈ ਤੇ ਕੁਝ ਹਜੇ ਵੀ ਰਹਿ ਰਹੇ ਆ। ਆਪਾਂ ਉਹਨਾਂ ਨੂੰ ਇੱਕੋ ਮੌਕਾ ਹੋਰ ਦਿੰਦੇ, ਥੋੜਾ ਜਿਹਾ ਸਮਾਂ ਦੇ ਰਹੇ ਹਾਂ ਤੇ ਉਸ ਦੇ ਬਾਅਦ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਇੱਕ ਜਿਨ੍ਹਾਂ ਕੋਲ ਸਟੇ ਹੈ, ਉਸ ਨੂੰ ਲੈ ਕੇ ਵੀ ਕੋਈ ਪ੍ਰਕਿਰਿਆ ਕੋਰਟ 'ਚ ਚੱਲ ਰਹੀ ਹੈ?
ਦੇਖੋ, ਜਿਹੜਾ ਸਟੇ ਹੈ ਉਹ ਮਾਨਯੋਗ ਅਦਾਲਤ ਤਰਫੋਂ ਦਿੱਤਾ ਗਿਆ ਹੈ ਤੇ ਜਦੋਂ ਤੱਕ ਉਹ ਸਟੇ ਹੈ ਉਹ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਨਹੀਂ ਜਾ ਸਕਦੀ, ਪਰ ਉਹ ਸਟੇ ਤੁੜਵਾਉਣ ਦੀ ਜਿਹੜੀ ਆਪਣੀ ਵੱਖਰੀ ਤੌਰ ਤੇ ਕਾਰਵਾਈ, ਲੀਗਲੀ ਕਾਰਵਾਈ ਕਰਨੀ ਹੈ, ਉਹ ਅਲੱਗ ਤੌਰ ਤੇ ਕੀਤੀ ਜਾ ਰਹੀ ਹੈ।
ਸੜਕ ਕਿੰਨੇ ਫੁੱਟ ਚੌੜੀ ਕਰਨੀ ਹੈ?
ਇਹ 18 ਫੁੱਟ ਤੋਂ 60 ਫੁੱਟ ਕਰਨੀ ਹੈ।
ਜਿਹੜੀ ਉਸ ਤੋਂ ਬਾਅਦ ਜਿਹੜੀਆਂ ਦੁਕਾਨਾਂ ਪਾਈਆਂ, ਉਹਨਾਂ ਨਵੀਆਂ ਕੰਸਟਰਕਸ਼ਨ ਕਰ ਰਹੇ ਹਨ, ਉਹਨਾਂ ਨੂੰ ਕੀ ਨਕਸ਼ਾ ਪਾਸ ਕਰਵਾਉਣਾ ਪਏਗਾ ਤੇ ਉਸ ਤੋਂ ਇਲਾਵਾ ਕੋਈ ਜਗ੍ਹਾ ਛੱਡਣੀ ਪਏਗੀ ਆਪਣੀ ਦੁਕਾਨ ਤੇ?
ਜਿਹੜੀ ਆਪਾਂ ਨਈ ਕੰਸਟਰਕਸ਼ਨ ਹੋਣੀ ਹੈ, ਉਹ ਤਾਂ ਜੀ ਦੇਖੋ, ਜਿਹੜਾ ਪਲਾਟ ਹੈ ਉਹ ਪਲਾਟ ਦੇ ਉੱਤੇ ਹੁਣ ਨਈ ਕੰਸਟਰਕਸ਼ਨ ਕਰਨੀ ਹੈ, ਉਹ ਤਾਂ ਨਕਸ਼ਾ ਪ੍ਰਵਾਨ ਕਰਕੇ ਹੀ ਉਹ ਤੇ ਕੰਸਟਰਕਸ਼ਨ ਹੋਏਗੀ।
ਇਹ ਕੁਝ ਦੁਕਾਨਾਂ ਦੇ ਦੁਕਾਨਦਾਰਾਂ ਦੇ ਕਹਿਣਾ ਕੁਝ ਸੁਣਨ ਵਿੱਚ ਆਇਆ ਵੀ ਉਹਨਾਂ ਨੇ ਮਤਲਬ ਨਕਸ਼ਾ ਪਾਸ ਨਹੀਂ ਕਰਵਾਇਆ, ਆਪਣੀ ਮਰਜ਼ੀ ਨਾਲ ਹੀ ਕੋਈ ਜਗ੍ਹਾ ਵੀ ਨਹੀਂ ਛੱਡੀ।
ਤੁਸੀਂ ਇੱਕ ਵਾਰ ਮੈਨੂੰ ਡਿਟੇਲ ਦੇ ਦਿਓ ਜਿਹੜੇ ਤੁਸੀਂ ਕਹਿ ਰਹੇ ਹੋ, ਮੈਂ ਇੱਕ ਵਾਰ ਚੈੱਕ ਕਰਵਾ ਲੈਂਦੀ ਹਾਂ ਆਪਣੇ ਏਡੀ ਦੇ ਨਾਲ।